ਮੈਂ ਨਾ ਇੱਕ ਚੀਜ਼ ਵੱਲ ਫੋਕਸ ਕਰਨਾ ਚਾਹੁੰਦੀ ਹਾਂ, ਜਾਂ ਘਰ ਜਾਂ ਆਫਿਸ।
ਕੋਈ ਨਾ, ਤੂੰ ਇੱਕ ਵਾਰੀ ਫੇਰ ਸੋਚ ਲੈ ਜੌਬ ਕਰਨ ਬਾਰੇ। ਕਿਉਂ, ਕੀ ਹੋਇਆ?
ਪੂਰਾ ਦਿਨ ਨਾ ਮੈਂ ਘਰ ਦੇ ਕੰਮ ਕਰ ਕਰਕੇ ਥੱਕ ਜਾਂਦੀ ਹਾਂ।
ਭਾੜ 'ਚ ਜਾਵੇ ਤੇਰਾ ਖਾਣਾ, ਰਹਿਣ ਦੇ, ਮੈਂ ਨਹੀਂ ਖਾਣਾ। ਉਹ ਤਾਂ ਚੁੱਪਚਾਪ ਹੀ ਸਭ ਕੁਝ ਕਰਦਾ ਰਹਿੰਦਾ ਨਾ, ਬਿਨਾਂ ਕਿਸੇ ਕੰਪਲੇਨ ਤੋਂ। Hi, good evening.
Good evening. ਤੁਸੀਂ?
ਠੀਕ ਸਭ?
ਹਾਂਜੀ ਹਾਂਜੀ, ਠੀਕ ਹੈ। ਤੁਸੀਂ ਕਦੋਂ ਆਏ?
ਮੈਂ ਵੀ ਹੁਣੇ ਹੀ ਆਇਆ।
ਠੀਕ ਹੈ।
ਕੀ ਹੋਇਆ ਤੈਨੂੰ?
ਕੁਛ ਨਹੀਂ ਯਾਰ, ਮੈਂ ਨਾ ਥੱਕ ਚੁੱਕੀ ਹਾਂ ਜੌਬ ਕਰਦੇ ਕਰਦੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੱਦਾਂ ਟਾਈਮ ਨਿਕਲ ਜਾਂਦਾ ਔਰ ਭੱਜ ਭੱਜ ਕੇ ਨਾ ਬੁਰਾ ਹਾਲ ਹੋ ਜਾਂਦਾ। ਦਿਲ ਕਰ ਰਿਹਾ ਹੁਣ ਨਾ ਜੌਬ ਛੱਡ ਦੇਵਾਂ।
ਕਿਉਂ?
ਕੁਛ ਨਹੀਂ ਯਾਰ, ਕਦੀ ਘਰ ਦੇ ਕੰਮ, ਕਦੀ ਆਫਿਸ ਦੇ ਕੰਮ, ਸਾਰਾ ਦਿਨ ਬਸ ਇਹਦੇ ਵਿੱਚ ਹੀ ਨਿਕਲ ਜਾਂਦਾ ਔਰ ਇੰਨਾ ਸਫਰ ਕਰਦੀ ਹਾਂ ਮੈਂ ਇਹਨਾਂ ਚੀਜ਼ਾਂ ਪਿੱਛੇ।
ਚੱਲ ਠੀਕ ਹੈ ਯਾਰ, ਜੇ ਤੇਰਾ ਮਨ ਨਹੀਂ ਹੈਗਾ ਜੌਬ ਕਰਨ ਦਾ, ਨਾ ਕਰ। ਇਹ 'ਚ ਮੈਂ ਕੁਝ ਨਹੀਂ ਕਹਿ ਸਕਦਾ ਤੈਨੂੰ।
ਮੈਂ ਨਾ ਇੱਕ ਚੀਜ਼ ਵੱਲ ਫੋਕਸ ਕਰਨਾ ਚਾਹੁੰਦੀ ਹਾਂ, ਜਾਂ ਘਰ ਜਾਂ ਆਫਿਸ, ਤਾਂ ਕਿ ਮੈਂ ਇੱਕ ਚੀਜ਼ ਹੀ ਵਧੀਆ ਤਰੀਕੇ ਨਾਲ ਹੈਂਡਲ ਕਰ ਸਕਾਂ।
ਕੋਈ ਨਾ, ਤੂੰ ਇੱਕ ਵਾਰੀ ਫੇਰ ਸੋਚ ਲੈ ਜੌਬ ਕਰਨ ਬਾਰੇ। ਬਾਕੀ ਮੈਂ ਤਾਂ ਹੈ ਹੀ ਆ ਤੇਰੀ ਹੈਲਪ ਕਰਨ ਨੂੰ।
ਨਹੀਂ ਯਾਰ, ਤੁਸੀਂ ਨਹੀਂ ਸਮਝ ਸਕਦੇ। ਮੈਂ ਨਾ ਹੁਣ ਆਪਣਾ ਮਨ ਬਣਾ ਚੁੱਕੀ ਹਾਂ ਕਿ ਮੈਂ ਜੌਬ ਹੁਣ ਨਹੀਂ ਕਰਨੀ। ਮੈਂ ਵੈਸੇ ਵੀ ਤੁਹਾਨੂੰ ਕਿਹਾ ਹੋਇਆ ਸੀ ਕਿ ਮੇਰਾ ਜਦ ਤੱਕ ਮਨ ਕਰੂਗਾ ਨਾ, ਮੈਂ ਉਦੋਂ ਤੱਕ ਹੀ ਜੌਬ ਕਰੂੰਗੀ।
ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗੇ। ਮੈਂ ਹਮੇਸ਼ਾ ਤੇਰੇ ਨਾਲ ਹੀ।
Thank you. ਮੈਨੂੰ ਪਤਾ ਸੀ ਕਿ ਤੁਸੀਂ ਮੈਨੂੰ ਜ਼ਰੂਰ ਸਮਝੋਗੇ। ਵਿੱਕੀ, ਮੈਂ ਨਾ ਸੋਚ ਰਹੀ ਸੀਗੀ ਕਿ ਘਰ ਦੇ ਕੰਮਾਂ ਲਈ ਨਾ ਕੋਈ ਹੈਲਪਰ ਰੱਖ ਲਵਾਂ।
ਬੋਲੋ। ਕਿਉਂ, ਕੀ ਹੋਇਆ?
ਪੂਰਾ ਦਿਨ ਨਾ ਮੈਂ ਘਰ ਦੇ ਕੰਮ ਕਰ ਕਰਕੇ ਥੱਕ ਜਾਂਦੀ ਹਾਂ। ਹੈਲਪਰ ਦਾ ਕੀ ਹੈ, ਉਹ ਤਿੰਨ ਚਾਰ ਹਜ਼ਾਰ ਲਊਗੀ, ਨਾਲੇ ਮੇਰੀ ਹੈਲਪ ਵੀ ਹੋ ਜਾਏਗੀ ਤੇ ਮੈਨੂੰ ਵੀ ਥੋੜਾ ਰੈਸਟ ਮਿਲ ਜਾਏਗਾ।
ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗੇ।
Thank you so much. ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਲਈ ਨਾ ਬ੍ਰੇਕਫਾਸਟ ਰੈਡੀ ਕਰਦੀ ਹਾਂ। ਆ ਗਏ ਤੁਸੀਂ?
ਹਾਂ ਯਾਰ, ਆ ਗਿਆ।
ਕਿਵੇਂ ਦਾ ਰਿਹਾ ਤੁਹਾਡਾ ਅੱਜ ਦਾ ਦਿਨ?
ਮੇਰਾ ਅੱਜ ਦਾ ਦਿਨ ਬਹੁਤ ਹੈਕਟਿਕ ਸੀ।
ਅੱਛਾ, ਚਲੋ ਬੈਠੋ, ਪਾਣੀ ਮੰਗਵਾਉਣੀ ਹੈ। ਰੀਟਾ, ਪਾਣੀ ਲੈ ਕੇ ਆਈ।
ਹਾਂਜੀ, ਲਾਈ ਭਾਬੀ।
ਤੂੰ ਰੱਖ ਵੀ ਲਈ ਹਾਊਸਮੇਡ?
ਹਾਂਜੀ, ਮੈਂ ਰੱਖ ਲਈ, ਅੱਜ ਹੀ ਰੱਖੀ ਹੈ। ਔਰ ਇਹਨੇ ਨਾ ਮੈਨੂੰ ਖਾਣਾ ਬਣਾ ਕੇ ਵੀ ਦਿਖਾਇਆ ਸੀ, ਬਹੁਤ ਵਧੀਆ ਬਣਾਉਂਦੀ ਹੈ। ਫਿਰ ਮੈਂ ਉਹਨੂੰ ਕਿਹਾ ਕਿ ਘਰ ਦੇ ਕੰਮ ਦੇ ਨਾਲ ਨਾਲ ਤੂੰ ਖਾਣੇ ਦਾ ਕੰਮ ਵੀ ਕਰ ਦਿਆ ਕਰੀ, ਸਿਰਫ ਪੰਜ ਹਜ਼ਾਰ ਰੁਪਏ ਐਕਸਟਰਾ ਲਊਗੀ। ਹੁਣ ਸਾਰੇ ਘਰ ਦੇ ਕੰਮ ਤੇ ਰੋਟੀ ਪਾਣੀ ਇਹੀ ਬਣਾਇਆ ਕਰੂਗੀ।
ਕਿਉਂ, ਹੁਣ ਖਾਣਾ ਵੀ ਇਹੀ ਬਣਾਏਗੀ?
ਹਾਂਜੀ, ਤੁਹਾਨੂੰ ਪਤਾ ਨਾ ਕਿੰਨੀ ਗਰਮੀ ਹੈ ਔਰ ਸਾਰਾ ਦਿਨ ਕਿਚਨ 'ਚ ਖੜੇ ਹੋ ਕੇ ਨਾ ਮੇਰੇ ਪੈਰ ਵੀ ਦੁਖਣ ਲੱਗ ਜਾਂਦੇ ਆ, ਤਾਂ ਕਰਕੇ ਸਾਰੇ ਕੰਮ ਲਈ ਹੁਣ ਮੈਂ ਇਹਨੂੰ ਹੀ ਰੱਖ ਲਿਆ।
ਸੋਨੀਆ, ਤੂੰ ਨਾ ਜਲਦੀ ਨਾਲ ਖਾਣਾ ਲਗਾ ਦੇ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ।
ਠੀਕ ਹੈ। ਰੀਟਾ, ਜਲਦੀ ਨਾਲ ਖਾਣਾ ਲਗਾ ਦੇ।
भाभी, मैंने खाना लगा दिया है, अब मैं लेट हो रही हूँ, मैं जा रही हूँ।
ठीक है, कल ना सुबह जल्दी आ जाना, ठीक है? क्योंकि ना ये लेट हो गए थे आज, फिर टाइम पर आना क्योंकि ब्रेकफास्ट भी बनाना है।
ओके भाभी।
ਸੋਨੀਆ, ਕੀ ਹੋ ਰਿਹਾ ਇਹ ਸਭ?
ਕਿਉਂ, ਕੀ ਹੋ ਗਿਆ?
ਹੁਣ ਤੂੰ ਮੇਰੇ ਲਈ ਰੋਟੀ ਵੀ ਨਹੀਂ ਬਣਾ ਸਕਦੀ?
ਓਹੋ, ਹੁਣ ਆਪਾਂ ਰੀਟਾ ਨੂੰ ਰੱਖਿਆ ਕਿਉਂ ਆ? ਆਪਾਂ ਇਸ ਚੀਜ਼ ਲਈ ਉਹਨੂੰ ਪੈਸੇ ਦਿੰਨੇ ਆ।
ਸੋਨੀਆ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਤੇਰੇ ਹੱਥ ਦਾ ਹੀ ਖਾਣਾ ਪਸੰਦ ਹੈ।
ਓਹੋ, ਤੁਸੀਂ ਕਿਉਂ ਟੈਨਸ਼ਨ ਲੈ ਰਹੇ ਹੋ? ਜਿੱਦਾਂ ਦਾ ਖਾਣਾ ਮੈਂ ਬਣਾਉਂਦੀ ਆ ਨਾ, ਉੱਦਾਂ ਦਾ ਹੀ ਬਣਾਏਗੀ, ਕਿਉਂਕਿ ਉਹਨੂੰ ਸਾਰਾ ਮੈਂ ਸਿਖਾਇਆ ਵਾ। ਤੁਸੀਂ ਇੱਕ ਵਾਰੀ ਖਾ ਕੇ ਤਾਂ ਦੇਖੋ।
ਭਾੜ 'ਚ ਜਾਵੇ ਤੇਰਾ ਖਾਣਾ, ਰਹਿਣ ਦੇ, ਮੈਂ ਨਹੀਂ ਖਾਣਾ।
ਵਿੱਕੀ, ਕੀ ਹੋ ਗਿਆ? ਤੁਸੀਂ ਇੰਨਾ ਓਵਰ ਐਕਟ ਕਿਉਂ ਕਰ ਰਹੇ ਹੋ ਇੰਨੀ ਛੋਟੀ ਜਿਹੀ ਗੱਲ ਤੇ?
ਓਵਰ ਰਿਐਕਟ? ਤੂੰ ਆਪਣੇ ਵੱਲ ਵੇਖ, ਕੀ ਬਣ ਗਈ ਹੈ ਹੁਣ ਤੂੰ। ਪਹਿਲਾਂ ਤੂੰ ਹਰ ਚੀਜ਼ ਨੂੰ ਲੈ ਕੇ ਕਿੰਨਾ ਸੀਰੀਅਸ ਹੁੰਦੀ ਸੀ, ਭਾਵੇਂ ਉਹ ਜੌਬ ਹੋਵੇ, ਕਰੀਅਰ ਹੋਵੇ ਜਾਂ ਘਰ ਦੇ ਕੰਮ ਹੋਣ। ਪਰ ਹੁਣ ਤੂੰ ਆਪਣੇ ਕੰਫਰਟ ਜ਼ੋਨ ਚਲੀ ਗਈ ਹੈ, ਜਿੱਥੋਂ ਤੂੰ ਬਾਹਰ ਹੀ ਨਹੀਂ ਆਉਣਾ ਚਾਹੁੰਦੀ ਹੁਣ। ਪਹਿਲਾਂ ਤੂੰ ਜੌਬ ਛੱਡੀ, ਉਹਦੇ ਲਈ ਵੀ ਮੈਂ ਹਾਂ ਕਰਤੀ। ਫਿਰ ਤੂੰ ਕਿਹਾ ਹਾਊਸ ਹੈਲਪ ਚਾਹੀਦੀ ਹੈ, ਉਹਦੇ ਲਈ ਵੀ ਮੈਂ ਹਾਮੀ ਭਰਤੀ। ਰੋਟੀ ਵਾਲੀ ਵੀ ਰੱਖ ਲਈ ਤੂੰ, ਸਾਰੇ ਕੰਮ ਤਾਂ ਉਹੀ ਕਰਦੀ ਹੈ ਫਿਰ। ਈਵਨ ਘਰ ਦੇ ਪ੍ਰੈਸ ਕੱਪੜੇ ਵੀ ਬਾਹਰੋਂ ਹੋ ਕੇ ਆਉਂਦੇ ਨੇ। ਤੂੰ ਜੌਬ ਛੱਡਤੀ, ਤੈਨੂੰ ਪਤਾ ਨਾ ਆਪਣੇ ਘਰ ਦਾ ਖਰਚਾ ਆਪਾਂ ਦੋਨਾਂ ਦੀ ਸੈਲਰੀ ਨਾਲ ਚੱਲਦਾ ਸੀਗਾ। ਆਪਣਾ ਜੋ ਲਾਈਫ ਸਟਾਈਲ ਹੈ ਨਾ, ਉਹ ਦੋਨਾਂ ਦੀ ਸੈਲਰੀ ਦੇ ਹਿਸਾਬ ਨਾਲ ਸੀ। ਤੂੰ ਕਦੇ ਸੋਚਿਆ ਹੁਣ ਉਹ ਕਿਵੇਂ ਚੱਲੇਗਾ? ਨਾਲ ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਤੇਰੇ ਸਿਰਫ ਹੱਥ ਦਾ ਹੀ ਖਾਣਾ ਪਸੰਦ ਹੈ। ਹੁਣ ਖਾਣਾ ਤਾਂ ਦੂਰ, ਤੂੰ ਪਾਣੀ ਦਾ ਗਲਾਸ ਵੀ ਆਪਣੇ ਹੱਥੀਂ ਨਹੀਂ ਫੜਾਉਂਦੀ ਮੈਨੂੰ। ਜੇ ਸਾਰੇ ਕੰਮ ਕੰਮ ਵਾਲੀ ਨੇ ਕਰਨੇ ਐ, ਮੇਰੇ ਲਈ ਤੂੰ ਕੀ ਕਰੇਂਗੀ ਫਿਰ?
ਵਿੱਕੀ, I am sorry, ਮੈਂ ਸੋਚਿਆ ਹੀ ਨਹੀਂ ਸੀ। ਮੈਨੂੰ ਲੱਗ ਰਿਹਾ ਸੀ ਕਿ ਅਗਰ ਥੋੜੇ ਜਿਹੇ ਪੈਸੇ ਖਰਚ ਕੇ ਆਪਾਂ ਨੂੰ ਕੰਫਰਟ ਜ਼ੋਨ ਮਿਲਦਾ ਤਾਂ ਉਹਦੇ 'ਚ ਕੀ ਗਲਤ ਆ।
Comfort zone? ਆ ਤੇਰੇ ਕੰਫਰਟ ਜ਼ੋਨ ਦੇ ਚੱਕਰਾਂ 'ਚ ਮੇਰੇ ਨਾਲ ਕੀ ਹੋ ਰਿਹਾ ਹੈ, ਕਦੇ ਸੋਚਿਆ ਤੂੰ ਆਪੇ? ਸੋਨੀਆ, ਪਹਿਲਾਂ ਹੀ ਆਪਣੀ ਸੈਲਰੀ ਅੱਧੀ ਹੋ ਚੁੱਕੀ ਹੈ। ਤੂੰ ਤਾਂ ਇਹ ਸੋਚਣਾ ਚਾਹੀਦਾ ਤੈਨੂੰ ਕਿ ਆਪਾਂ ਆਪਣੇ ਖਰਚੇ ਕਿਵੇਂ ਘਟਾਈਏ। ਤੂੰ ਤਾਂ ਪਹਿਲੇ ਨਾਲੋਂ ਵੀ ਵੱਧ ਖਰਚੇ ਕਰਾਉਣ ਲੱਗ ਪਈ ਹੁਣ। ਮੇਰੀ ਸੈਲਰੀ ਚੋਂ ਤਾਂ ਕਿੰਨੇ ਪੈਸੇ ਹੈਲਪਰ ਨੂੰ ਹੀ ਜਾਣ ਲੱਗ ਪਏ। ਤੂੰ ਸੋਚਿਆ ਕਦੇ ਆਪਾਂ ਬਾਕੀ ਖਰਚੇ ਕਿਵੇਂ ਮੈਨੇਜ ਕਰਾਂਗੇ? ਤੈਨੂੰ ਕੰਫਰਟ ਜ਼ੋਨ ਚਾਹੀਦਾ ਨਾ, ਠੀਕ ਹੈ, ਮੈਨੂੰ ਵੀ ਚਾਹੀਦਾ ਕੰਫਰਟ। ਕੱਲ ਤੋਂ ਮੈਂ ਵੀ ਨਹੀਂ ਆਫਿਸ ਜਾਊਂ, ਮੈਂ ਵੀ ਘਰ ਬੈਠੂੰ ਆਰਾਮ ਨਾਲ। ਕੰਮ ਵਾਲੀ ਤਾਂ ਹੈ ਹੀ ਹੁਣ ਆਪਣੇ ਕੋਲ, ਸਾਰੇ ਕੰਮ ਤਾਂ ਉਹੀ ਕਰ ਦਿਆ ਕਰੂਗੀ।
ਵਿੱਕੀ, ਇਹ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਨਹੀਂ ਜੋਬ ਛੱਡ ਸਕਦੇ। ਅਗਰ ਤੁਸੀਂ ਜੋਬ ਛੱਡਤੀ ਤਾਂ ਘਰ ਦੇ ਖਰਚੇ ਕਿਵੇਂ ਚੱਲਣਗੇ? ਘਰ ਦੇ ਕਿੰਨੇ ਖਰਚੇ ਹੁੰਦੇ ਆ, ਹੈਲਪਰ ਨੂੰ ਸੈਲਰੀ ਦੇਣੀ ਆ, ਖਾਣ ਪੀਣ ਦਾ ਖਰਚਾ ਹੁੰਦਾ ਵਾ, ਇਹ ਸਾਰੇ ਖਰਚੇ ਆਪਾਂ ਕਿੱਦਾਂ ਮੈਨੇਜ ਕਰਾਂਗੇ? ਸਭ ਦੀ ਸੈਲਰੀ ਕਿੱਥੋਂ ਦੇਵਾਂਗੇ ਆਪਾਂ? ਸਾਰੀ ਚੀਜ਼ਾਂ ਦੀ Responsibility ਨਾ ਤੁਹਾਡੀ ਹੈ।
ਫਿਰ ਤੇਰੀ ਕੀ Responsibility ਹੈ ਫਿਰ? ਸਾਰੀ Responsibility ਜੇ ਬੰਦੇ ਨੇ ਚੱਕਣੀ ਹੈ, ਬੰਦਾ ਕਿਉਂ ਚੱਕੇ? ਮੇਰੀ Responsibility ਹੈ, ਮੇਰੇ ਕੀਤੇ ਬਗੈਰ ਤਾਂ ਕੁਝ ਹੋਊਗਾ ਹੀ ਨਹੀਂ।
ਤੂੰ ਕਦੇ ਸੋਚਿਆ ਮੇਰੇ ਦਿਮਾਗ 'ਚ ਕੀ ਚੱਲ ਰਿਹਾ ਹੈ ਪਿਛਲੇ ਕਿੰਨੇ ਦਿਨਾਂ ਤੋਂ? ਮੇਰੇ ਦਿਮਾਗ ਸੋਚ ਸੋਚ ਕੇ ਮੈਂ ਪਾਗਲ ਹੀ ਹੋ ਜਾਂਦਾ ਕਿ ਹਜੇ ਖਰਚਾ ਚੱਲ ਰਿਹਾ, ਅੱਗੇ ਦਾ ਕਿਵੇਂ ਚੱਲੇਗਾ, ਅੱਗੇ ਦਾ ਕਿਵੇਂ ਮੈਨੇਜ ਹੋਏਗਾ। ਮੈਂ ਤਾਂ ਇਹੀ ਸੋਚਦਾ ਰਹਿੰਦਾ ਕਿ ਐਕਸਟਰਾ ਜੌਬ ਕਰਾਂ, ਕੋਈ ਨਵੀਂ ਜੌਬ ਲੱਭਾਂ, ਕਿਵੇਂ ਚਲਾਵਾਂ। ਇੱਕ ਵਧੀਆ ਪਾਰਟਨਰ ਦਾ ਨਾ ਫਰਜ਼ ਹੁੰਦਾ ਕਿ ਬੰਦੇ ਦੀ ਟੈਨਸ਼ਨ 'ਚ ਉਹਦੀ ਹੈਲਪ ਕਰਨ ਦਾ, ਉਹਦੀ ਪਰੇਸ਼ਾਨੀ ਕਿਵੇਂ ਖਤਮ ਕਰੀਦੀ ਹੈ, ਨਾ ਕਿ ਉਹਦੀ ਪਰੇਸ਼ਾਨੀ ਹੋਰ ਵਧਾਉਣ ਦਾ। ਸੋਨੀਆ, ਇੱਕ ਔਰਤ ਤਾਂ ਬੋਲ ਸਕਦੀ ਹੈ ਕਿ ਮੈਂ ਜੌਬ ਨਹੀਂ ਕਰਨੀ, ਮੈਨੂੰ ਘਰ ਕੰਮ ਕਰਨ ਲਈ ਹੈਲਪਰ ਚਾਹੀਦੀ ਹੈ, ਬੱਚੇ ਦੀ ਕੇਅਰ ਕਰਨ ਲਈ ਨੈਨੀ ਚਾਹੀਦੀ ਹੈ। ਬੰਦੇ ਦਾ ਕੀ, ਉਹ ਤਾਂ ਨਹੀਂ ਕਹਿ ਸਕਦਾ ਨਾ ਮੈਂ ਜੌਬ ਨਹੀਂ ਕਰਨੀ, ਇਹ ਸਾਰੇ ਖਰਚੇ ਮੇਰੇ ਤੋਂ ਮੈਨੇਜ ਨਹੀਂ ਹੁੰਦੇ, ਇੰਨੇ ਲੋਕਾਂ ਦੀ Responsibility ਨਹੀਂ ਲਈ ਜਾ ਰਹੀ। ਉਹ ਤਾਂ ਚੁੱਪਚਾਪ ਹੀ ਸਭ ਕੁਝ ਕਰਦਾ ਰਹਿੰਦਾ ਨਾ ਬਿਨਾਂ ਕਿਸੇ ਕੰਪਲੇਨ ਤੋਂ, ਫਿਰ ਤੂੰ ਕਿਉਂ ਨਹੀਂ ਕਰ ਸਕਦੀ?
Vicky, I am really very sorry. ਮੈਨੂੰ ਸੱਚੀ ਨਹੀਂ ਪਤਾ ਸੀ ਕਿ ਤੁਸੀਂ ਇੰਨੀ ਪ੍ਰੋਬਲਮ ਦੇ ਵਿੱਚ ਹੋ। ਮੈਂ ਤਾਂ ਸਿਰਫ ਆਪਣੇ ਕੰਫਰਟ ਜ਼ੋਨ ਬਾਰੇ ਸੋਚ ਰਹੀ ਸੀ ਤੇ ਤੁਹਾਡੇ ਬਾਰੇ ਮੈਂ ਇੱਕ ਵਾਰ ਵੀ ਨਹੀਂ ਸੋਚਿਆ। ਇਹ ਸਭ ਕੁਝ ਕਿੱਦਾਂ ਮੈਨੇਜ ਕਰੋਗੇ? ਪਲੀਜ਼ ਮੈਨੂੰ ਨਾ ਮਾਫ ਕਰ ਦਿਓ। ਘਰ ਦੇ ਜਿੰਨੇ ਵੀ ਹੁਣ ਫਾਲਤੂ ਖਰਚੇ ਨੇ ਨਾ, ਮੈਂ ਸਾਰੇ ਬੰਦ ਕਰ ਦੂੰਗੀ। ਤੇ ਰਹੀ ਗੱਲ ਘਰ ਦੇ ਕੰਮ ਦੀ, ਉਹ ਹੁਣ ਮੈਂ ਆਪ ਕਰੂੰਗੀ। ਤੇ ਘਰ ਰਹਿ ਕੇ ਮੈਂ ਤੁਹਾਡੀ ਜਿੰਨੀ ਵੀ ਸਪੋਰਟ ਕਰ ਸਕਦੀ ਹਾਂ ਨਾ, ਉਹ ਮੈਂ ਪੂਰੀ ਕਰੂੰਗੀ। I am really very sorry.
ਚੱਲ it's okay ਅਗਰ ਤੂੰ ਇਹ ਸਭ ਰਿਅਲਾਈਜ਼ ਕਰ ਲਿਆ ਤਾਂ।
ਚਲੋ ਹੁਣ ਤੁਸੀਂ ਬੈਠੋ, ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਂਦੀ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਗੀ। ਇਸ ਵੀਡੀਓ 'ਚ ਅਸੀਂ ਬਹੁਤ ਹੀ ਇੱਕ ਡਿਫਰੈਂਟ ਜਿਹਾ ਕਨਸੈਪਟ ਰੈਡੀ ਕੀਤਾ। ਆਦਮੀ ਤੇ ਔਰਤ ਦੋਨੋਂ ਸਾਈਕਲ ਦੇ ਪਹੀਏ ਹੁੰਦੇ ਆ ਤੇ ਦੋਨਾਂ ਨੂੰ ਬਰਾਬਰ ਦਾ ਇੱਕ Responsibility ਲੈ ਕੇ ਚੱਲਣਾ ਚਾਹੀਦਾ। ਆਪਾਂ ਨੂੰ ਆਦਮੀ ਤੇ ਇੰਨਾ ਵੀ ਬੋਝ ਨਹੀਂ ਪਾਉਣਾ ਚਾਹੀਦਾ ਕਿ ਉਹ ਆਪਣੀ Responsibility ਦੇ ਥੱਲੇ ਦੱਬ ਜਾਵੇ, ਸਗੋਂ ਉਹਨਾਂ ਦੀ ਪ੍ਰੋਪਰ ਸਪੋਰਟ ਕਰਨੀ ਚਾਹੀਦੀ ਹੈ। ਸੋ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਕਰ ਦੇਣਾ, ਔਰ ਜਿਹਨੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦੇਣਾ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਜਾਂ ਨਹੀਂ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ। ਸਤਿ ਸ਼੍ਰੀ ਅਕਾਲ। ਮੈਂ ਨਾ ਹੁਣ ਇੱਕ ਚੀਜ਼ ਵੱਲ ਸੋਫ
ਕੋਈ ਨਾ, ਤੂੰ ਇੱਕ ਵਾਰੀ ਹੋਰ ਸੋਚ ਲੈ ਜੌਬ ਕਰਨ ਵਾਲੇ ਕਰਨ ਵਾਲੇ। ਕਿਉਂ, ਕੀ ਹੋਇਆ?
ਫਿਰ ਭੁੱਲ ਗਈ। ਮਾਈਕ ਆ ਰਿਹਾ ਸੱਚ? ਤੁਸੀਂ ਬੋਲਣਾ।
ਤੈਨੂੰ ਚੰਗੀ ਤਰ੍ਹਾਂ ਪਸੰਦ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਤੇਰੇ ਹੱਥ ਦਾ ਹੀ ਖਾਣਾ ਅੱਛਾ ਲੱਗਦਾ। ਨਹੀਂ ਆ ਰਿਹਾ ਮੈਨੂੰ ਤੇ, ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਤੇਰੇ ਹੱਥ ਦਾ ਹੀ ਖਾਣਾ ਚੰਗਾ ਲੱਗਦਾ।
ਖਾਣਾ ਪਸੰਦ ਹੈ। ਖਾਣਾ ਬੋਲੋਗੇ ਰੋਟੀ ਸਬਜ਼ੀ? ਮੈਨੂੰ ਤੇਰੇ ਹੱਥ ਦੀ ਰੋਟੀ ਸਬਜ਼ੀ ਵਧੀਆ ਲੱਗਦੀ ਹੈ ਨਾ, Punjabi ਕਰ ਰਹੇ ਨਾ ਆਪਾਂ।
ਤੈਨੂੰ ਚੰਗੀ ਤਰ੍ਹਾਂ ਪਤਾ ਹੈ ਮੈਨੂੰ ਤੇਰੇ ਹੱਥ ਦੀ ਸਬਜ਼ੀ। ਰੁਕ ਰੁਕ ਜਾ। ਚੱਲ
ਕੀ ਹੋ ਗਿਆ? ਤੁਸੀਂ ਕਿਉਂ ਇੰਨੀ ਟੈਨਸ਼ਨ ਲੈ ਰਹੇ ਹੋ? ਉਹਨੂੰ ਰੋਟੀ ਬਣਾਉਣੀ ਮੈਂ ਹੀ ਸਿਖਾਈ ਹੈ, ਜਿੱਦਾਂ ਮੈਂ ਬਣਾਉਂਦੀ ਹਾਂ ਨਾ ਉੱਦਾਂ ਦੀ ਬਣਾਊਗੀ। ਤੁਸੀਂ ਖਾ ਕੇ ਤਾਂ ਦੇਖੋ।
ਓਹੋ,
ਸੋਨੀਆ ਤੇ-
ਖਾਣਾ ਨਹੀਂ ਬਣਦਾ ਫਿਰ ਤੇ।
ਪਰ ਹੁਣ ਤੂੰ ਆਪਣੇ ਕੰਫਰਟ ਜ਼ੋਨ 'ਚ ਨਹੀਂ ਹੈ ਸੀ।
ਨਹੀਂ ਜੀ,
ਚੱਲ ਦੁਬਾਰਾ। ਪਰ ਹੁਣ ਤੂੰ ਆਪਣੇ ਕੰਫਰਟ ਜ਼ੋਨ 'ਚ ਚਲੀ ਗਈ ਹੈ।
ਤੂੰ ਬਾਹਰ ਹੀ ਨਹੀਂ ਆਉਣਾ ਚਾਹੁੰਦੀ,
ਹਾਂ, ਜਿੱਥੋਂ ਬਾਹਰ ਨਹੀਂ ਆਉਣਾ ਚਾਹੁੰਦੀ।
ਜਿੱਥੋਂ ਹੁਣ ਤੂੰ ਬਾਹਰ ਆਣਾ ਹੀ ਨਹੀਂ ਚਾਹੁੰਦੀ।
ਠੀਕ ਹੈ।
ਇਹ ਸਾਰੀ ਚੀਜ਼ਾਂ ਦੀ Responsibility ਨਾ ਤੁਹਾਡੀ ਹੈ।
ਅੱਛਾ, ਠੀਕ ਹੈ।
ਲੈ ਮੈਂ ਕਿਹਾ ਇਹ ਸਾਰੀ ਚੀਜ਼ਾਂ ਦੀ Responsibility ਨਾ ਤੁਹਾਡੀ ਹੈ।
ਅੱਛਾ, ਫਿਰ ਤੇਰੀ Responsibility ਦਾ ਕੀ? ਇਹ ਸਾਰੀ Responsibility ਦਾ ਭਾਰ ਭਾਰ ਹੈ ਕਮਾ, ਇਹ ਸਾਰੀ Responsibility ਭਾਰ ਬੰਦੇ ਤੇ ਹੀ ਕਿਉਂ ਆਉਂਦਾ? ਠੀਕ ਹੈ, ਅਸੀਂ ਫਿਰ ਮੈਂ ਹਨਾ
ਹੂੰ ਹੂੰ ਪੜ੍ਹ ਲਓ।
ਕਿ ਹਜੇ ਖਰਚਾ ਚੱਲ ਰਿਹਾ, ਅੱਗੇ ਕਿਵੇਂ ਚੱਲ।
ਸੱਚੀ ਨਹੀਂ ਪਤਾ ਸੀ ਕਿ ਤੁਸੀਂ ਇੰਨੀ ਪ੍ਰੋਬਲਮ ਦੇ ਵਿੱਚ ਹੋ। ਮੈਂ ਤਾਂ ਸਿਰਫ ਆਪਣੇ ਕੰਫਰਟ ਜ਼ੋਨ ਬਾਰੇ ਸੋਚ ਰਹੀ ਸੀ ਤੇ ਤੁਹਾਡੇ ਬਾਰੇ ਮੈਂ ਇੱਕ ਵਾਰ ਵੀ ਨਹੀਂ ਸੋਚਿਆ।
बीबी जी हमने कुछ नहीं किया, हमें छोड़ दो। बीबी जी हमने कुछ नहीं किया।
ਯਾਰ।